ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖੂਬਸੂਰਤ ਡਿਜ਼ਾਈਨ। ਇਸ ਡਿਜ਼ਾਈਨ ਨੂੰ ਕਿਸੇ ਵੀ ਕਾਰਡੀਗਨ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਲੱਗਦਾ ਇਹ ਡਿਜ਼ਾਈਨ ਬਣ ਕੇ। ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇਹਦੇ ਕੁੰਡੇ ਲੈਣੇ ਨੇ, ਦੋ ਕੁੰਡੇ ਵਾਧੂ ਲੈਣੇ ਆ, ਠੀਕ ਹੈ ਜੀ। ਜੇ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿੱਦਾਂ ਮੈਂ ਇੱਥੋਂ ਸਟਾਰਟ ਕੀਤਾ ਡਿਜ਼ਾਈਨ, ਉਹ ਵੀ ਤੁਹਾਨੂੰ ਉੱਪਰੋਂ ਦੱਸਦੀ ਹਾਂ ਕਿ ਇਹ ਡਿਜ਼ਾਈਨ ਕਿਵੇਂ ਬਣਦਾ। ਸ਼ੁਰੂ ਤੋਂ ਸਿੱਧੇ ਪਾਸੇ ਇੱਕ ਸਿਲਾਈ ਆਪਾਂ ਨੇ ਸਿੱਧੀ ਪਾਉਣੀ ਆ, ਪਲੇਨ। ਜੇਕਰ ਤੁਹਾਡਾ ਡਿਜ਼ਾਈਨ ਇੱਦਾਂ ਹੀ ਕੋਈ ਬਾਰਡਰ ਦਾ ਡਿਜ਼ਾਈਨ ਆ ਤਾਂ ਤੁਸੀਂ ਐਵੇਂ ਹੀ ਬੈਕ ਸਾਈਡ ਤੋਂ, ਪਰ ਇਹ ਜਿਹੜਾ ਡਿਜ਼ਾਈਨ ਆ ਬੈਕ ਸਾਈਡ ਤੋਂ ਹੀ ਸਟਾਰਟ ਹੋਊਗਾ। ਪਹਿਲਾ ਕੁੰਡਾ ਐ ਸਟਿਚ ਆ, ਉਹਨੂੰ ਉਤਾਰੋ ਚਾਹੇ ਬੁਣੋ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਠੀਕ ਹੈ ਜੀ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਇਹੀ ਸੱਤ ਸੱਤ ਕੁੰਡਿਆਂ ਦਾ ਜਿਹੜਾ ਡਿਜ਼ਾਈਨ ਆ ਅੱਗੇ ਆਪਣਾ ਚੱਲਦਾ ਜਾਊਗਾ ਪੂਰੀ ਸਿਲਾਈ 'ਚ। ਇੱਕ ਕੁੰਡੇ ਨੂੰ ਛੱਡ ਕੇ ਇਸ ਤਰ੍ਹਾਂ ਹੀ ਸੱਤ ਸੱਤ ਕੁੰਡੇ ਜਿਹੜੇ ਆਪਾਂ ਬਣਾਉਣੇ ਨੇ। ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ ਬਣਨਗੇ। ਦੋ ਕੁੰਡੇ ਲਾਸਟ ਤੇ ਫੇਰ ਸਿੱਧੇ। ਲਾਸਟ ਵਾਲਾ ਐ ਸਟਿਚ ਉਹਨੂੰ ਸਿੱਧਾ ਪੁੱਠਾ ਤੁਸੀਂ ਜਿਵੇਂ ਮਰਜ਼ੀ ਬਣਾ ਲਓ। ਹੁਣ ਆ ਗਏ ਆਪਾਂ ਸਿੱਧੇ ਪਾਸੇ, ਡਿਜ਼ਾਈਨ ਦੀ ਹੈਗੀ ਆ ਦੂਜੀ ਸਿਲਾਈ, ਬੈਕ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਇਆ। ਹਾਂ, ਸਿੱਧੇ ਪਾਸੇ ਡਿਜ਼ਾਈਨ ਦੀ ਦੂਜੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ ਜੀ। ਦੋ ਕੁੰਡੇ ਉਲਟੇ, ਜਿਹੜੇ ਉਧਰ ਸਿੱਧੇ ਬਣਾਏ ਨੇ ਇੱਧਰ ਉਲਟੇ ਬਣਨਗੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇਸ ਤਰ੍ਹਾਂ। ਜਿਹੜੇ ਉਧਰ ਪੰਜ ਕੁੰਡੇ ਉਲਟੇ ਬਣਾਏ ਨੇ ਇੱਧਰ ਆਪਾਂ ਸਿੱਧੇ ਬਣਾਵਾਂਗੇ।
ਬਹੁਤ ਹੀ ਸੌਖਾ ਡਿਜ਼ਾਈਨ ਆ, ਹਰ ਕੋਈ ਆਸਾਨੀ ਦੇ ਨਾਲ ਇਹਨੂੰ ਬਣਾ ਸਕਦਾ। ਦੋ ਕੁੰਡੇ ਫੇਰ ਉਲਟੇ, ਜਿਹੜੇ ਉੱਧਰ ਆਪਾਂ ਸਿੱਧੇ ਬਣਾਏ ਨੇ ਇੱਧਰ ਉਲਟੇ, ਜਿਹੜੇ ਉੱਧਰ ਉਲਟੇ ਬਣਾ ਕੇ ਆਏ ਆ ਇੱਧਰੋਂ ਪੰਜ ਕੁੰਡੇ ਸਿੱਧੇ। ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਇਸ ਤਰ੍ਹਾਂ। ਦੋ ਕੁੰਡੇ ਉਲਟੇ, ਲਾਸਟ ਵਾਲਾ ਸਟਿਚ ਨੂੰ ਆਪਾਂ ਸਿੱਧਾ ਬਣਾ ਲਾਂਗੇ। ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਦੇਖੋ ਇਸ ਤਰ੍ਹਾਂ। ਹੁਣ ਆ ਗਏ ਆਪਾਂ ਬੈਕ ਸਾਈਡ ਤੇ, ਡਿਜ਼ਾਈਨ ਦੀ ਹੈਗੀ ਆ ਤੀਜੀ ਸਿਲਾਈ। ਚਾਰ ਸਿਲਾਈਆਂ 'ਚ ਡਿਜ਼ਾਈਨ ਆ ਜਿਹੜਾ ਆਪਣਾ ਕੰਪਲੀਟ ਹੋ ਜਾਣਾ। ਪਹਿਲਾ ਕੁੰਡਾ ਉਤਾਰਿਆ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ। ਹੁਣ ਜਿਹੜੇ ਆਪਾਂ ਨੇ ਆ ਪੰਜ ਕੁੰਡੇ ਰੱਖੇ ਹੋਏ ਨੇ ਡਿਜ਼ਾਈਨ ਵਾਸਤੇ, ਇਹਨਾਂ ਤੇ ਆਪਾਂ ਨੇ ਪੰਜਾਂ ਕੁੰਡਿਆਂ ਤੇ ਧਾਗਾ ਮੂਹਰੇ ਕਰਕੇ ਆਪਾਂ ਨੇ ਵਲ ਪਾਉਣਾ। ਇਸ ਤਰ੍ਹਾਂ ਧਾਗਾ ਆਪਣੇ ਵੱਲ ਹੀ ਰੱਖਣਾ। ਡਿਜ਼ਾਈਨ ਦੀ ਤੀਜੀ ਸਿਲਾਈ ਆ, ਬੈਕ ਸਾਈਡ ਤੋਂ ਪੰਜ ਕੁੰਡਿਆਂ ਤੇ ਆਪਾਂ ਨੇ ਵਲ ਪਾਉਣਾ ਇਸ ਤਰ੍ਹਾਂ, ਦੋ ਕੁੰਡੇ ਸਿੱਧੇ, ਫਿਰ ਪੰਜ ਕੁੰਡਿਆਂ ਤੇ ਵਲ ਪਾਉਣਾ, ਡਬਲ ਵਲ ਪਾਉਣਾ ਇਸ ਤਰ੍ਹਾਂ। ਦੋ ਕੁੰਡੇ ਸਿੱਧੇ, ਪੰਜ ਕੁੰਡਿਆਂ ਤੇ ਫਿਰ ਆਪਾਂ ਡਬਲ ਵਲ ਪਾਵਾਂਗੇ। ਸੋਰੀ, ਪੰਜ ਹੋ ਗਏ ਨੇ, ਦੋ ਕੁੰਡੇ ਸਿੱਧੇ ਇਸ ਤਰ੍ਹਾਂ। ਲਾਸਟ ਵਾਲੇ ਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਲਓ। ਹੁਣ ਆ ਗਏ ਆਪਾਂ ਸਿੱਧੇ ਪਾਸੇ, ਡਿਜ਼ਾਈਨ ਦੀ ਹੈਗੀ ਹੈ ਚੌਥੀ ਸਿਲਾਈ। ਇਸ ਤਰ੍ਹਾਂ ਪਹਿਲਾ ਕੁੰਡਾ ਉਤਾਰਿਆ, ਧਾਗਾ ਆਪਣੇ ਵੱਲ, ਦੋ ਕੁੰਡੇ ਉਲਟੇ, ਹੁਣ ਇਹ ਆਪਾਂ ਪੰਜੇ ਕੁੰਡਿਆਂ ਦਾ ਵਲ ਉਤਾਰਾਂਗੇ ਇਸ ਤਰ੍ਹਾਂ। ਵਲ ਉਤਾਰ ਕੇ ਇਹਨਾਂ ਨੂੰ ਪੰਜਾਂ ਨੂੰ ਆਪਾਂ ਖੱਬੀ ਸਿਲਾਈ ਤੇ ਲੈ ਜਾਵਾਂਗੇ ਇਸ ਤਰ੍ਹਾਂ। ਖੱਬੀ ਸਿਲਾਈ ਤੇ ਲਿਜਾ ਕੇ ਫਿਰ ਆਪਾਂ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਸਿੱਧੇ ਪਾਸਿਓਂ ਸਿਲਾਈ ਪਾਉਣੀ ਹੈ ਔਰ ਐਂ ਕੱਢ ਕੇ ਇਹਨੂੰ ਇਸ ਤਰ੍ਹਾਂ ਵਲ ਪਾ ਕੇ ਇੱਧਰ ਲੈ ਆਉਣਾ। ਫਿਰ ਆ ਜਿਹੜੇ ਦੋ ਰਹਿ ਗਏ, ਇਹ ਵੀ ਆਪਾਂ ਉਸੇ ਸਿਲਾਈ 'ਚ ਹੀ ਪਾ ਲੈਣੇ ਆ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਸਿੱਧਾ ਬਣਾ ਲਾਂਗੇ। ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਵਾਰ ਫੇਰ ਬਣਾ ਲਾਂਗੇ, ਤਿੰਨ ਕੁੰਡੇ ਬਣ ਗਏ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਵਾਰ ਫੇਰ ਸਿੱਧਾ ਬਣਾ ਲਾਂਗੇ, ਤਾਂ ਪੰਜ ਕੁੰਡੇ ਆਪਣੇ ਬਣ ਗਏ। ਪੰਜ ਤੋਂ ਆਪਾਂ ਨੇ ਪੰਜ ਕੁੰਡੇ ਬਣਾ ਲਏ, ਦੋ ਕੁੰਡੇ ਉਲਟੇ, ਧਾਗਾ ਪਿੱਛੇ। ਹੁਣ ਆਪਾਂ ਪੰਜ ਕੁੰਡਿਆਂ ਦਾ ਇਹਨਾਂ ਦਾ ਵਲ ਉਤਾਰਾਂਗੇ ਇਸ ਤਰ੍ਹਾਂ। ਪੰਜਾਂ ਨੂੰ ਇਹਨਾਂ ਨੂੰ ਖੱਬੀ ਸਿਲਾਈ ਤੇ ਪਾਵਾਂਗੇ। ਠੀਕ ਹੈ ਜੀ। ਫਿਰ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਮੂਹਰੋਂ ਸਿਲਾਈ ਐ ਪਾਵਾਂਗੇ ਸਿੱਧੇ ਪਾਸਿਓਂ, ਇਸ ਤਰ੍ਹਾਂ ਵਲ ਪੈ ਜਾਊਗਾ ਇਹਨਾਂ 'ਚ। ਠੀਕ ਹੈ ਜੀ। ਫਿਰ ਆਪਾਂ ਇਹ ਦੋ ਕੁੰਡੇ ਵੀ ਨਾਲ ਹੀ ਲੈ ਲਾਂਗੇ, ਇਹਨਾਂ ਨੂੰ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਵਾਰ ਹੋਰ ਬਣਾ ਲਾਂਗੇ, ਤਿੰਨ ਕੁੰਡੇ ਬਣ ਗਏ। ਇੱਕ ਵਾਰ ਫਿਰ ਧਾਗਾ ਆਪਣੇ ਵੱਲ ਕੀਤਾ, ਫਿਰ ਸਿੱਧਾ ਬਣਾ ਲਿਆ, ਪੰਜ ਕੁੰਡੇ ਬਣ ਗਏ। ਧਾਗਾ ਆਪਣੇ ਵੱਲ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪੰਜ ਕੁੰਡਿਆਂ ਦਾ ਆਪਾਂ ਇਹਨਾਂ ਦਾ ਵਲ ਉਤਾਰਾਂਗੇ। ਇਸ ਤਰ੍ਹਾਂ ਸਿਲਾਈ ਤੇ ਪਾਵਾਂਗੇ। ਤਿੰਨ ਕੁੰਡਿਆਂ ਨੂੰ ਆਪਾਂ ਸਿੱਧੇ ਪਾਸਿਓਂ ਸਿਲਾਈ ਤੇ ਐਵੇਂ ਪਾ ਕੇ ਵਲ ਪੈ ਜਾਊਗਾ ਇਹਨਾਂ ਦੇ ਵਿੱਚ। ਫਿਰ ਆਪਾਂ ਉਸੇ ਸਿਲਾਈ ਤੇ ਵਾਪਸ ਪਾ ਕੇ ਇਹਨਾਂ ਨੂੰ ਸਿੱਧੇ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਵਾਰ ਫੇਰ ਬਣਾ ਲਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਵਾਰ ਫੇਰ ਬਣਾ ਲਾਂਗੇ। ਠੀਕ ਹੈ ਜੀ। ਧਾਗਾ ਆਪਣੇ ਵੱਲ, ਦੋ ਕੁੰਡੇ ਉਲਟੇ ਇਸ ਤਰ੍ਹਾਂ। ਹੁਣ ਆਪਾਂ ਬੈਕ ਸਾਈਡ ਤੇ ਆ ਗਏ ਹਾਂ। ਇਹ ਡਿਜ਼ਾਈਨ ਆ ਜਿਹੜਾ ਆਪਣਾ ਬਣ ਚੁੱਕਿਆ। ਹੁਣ ਆਪਾਂ ਦੁਬਾਰਾ ਡਿਜ਼ਾਈਨ ਇੱਥੋਂ ਸਟਾਰਟ ਕਿਵੇਂ ਕਰਨਾ। ਪਹਿਲਾ ਕੁੰਡਾ ਉਤਾਰਿਆ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ ਇਸ ਤਰ੍ਹਾਂ। ਜਿਵੇਂ ਆਪਾਂ ਸਟਾਰਟਿੰਗ ਤੋਂ ਸਟਾਰਟ ਕੀਤਾ ਸੀ, ਉਸੇ ਤਰ੍ਹਾਂ ਦੁਬਾਰਾ ਡਿਜ਼ਾਈਨ ਐਵੇਂ ਸ਼ੁਰੂ ਹੁੰਦਾ। ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਤਿੰਨ, ਚਾਰ, ਪੰਜ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਇਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ, ਦੋ ਕੁੰਡੇ ਸਿੱਧੇ। ਲਾਸਟ ਵਾਲੇ ਨੂੰ ਤੁਸੀਂ ਸਿੱਧਾ ਪੁੱਠਾ ਜਿਵੇਂ ਮਰਜ਼ੀ ਬਣਾ ਲਿਓ, ਮੈਂ ਇੱਥੇ ਉਲਟਾ ਬਣਾਇਆ। ਇਸ ਤਰ੍ਹਾਂ ਆਪਣਾ ਡਿਜ਼ਾਈਨ ਆ ਜਿਹੜਾ ਬਣਦਾ ਜਾਊਗਾ। ਜਦੋਂ ਇਹੀ ਤੁਸੀਂ ਚਾਰ ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਓਗੇ ਤਾਂ ਆਪਣਾ ਜਿਹੜਾ ਡਿਜ਼ਾਈਨ ਆ ਬਹੁਤ ਸੋਹਣਾ ਤਿਆਰ ਹੋ ਕੇ ਜਾਂ ਬਣਦਾ ਜਾਊਗਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਡਿਜ਼ਾਈਨ ਆ ਜਿਹੜਾ ਬਹੁਤ ਜ਼ਿਆਦਾ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching, bye.